ਤੁਸੀਂ ਵੇਖੋ ਕਿ ਰਾਤ ਦੇ ਸਵਾ ਅੱਠ ਵਜੇ ਵੀ ਅੱਥਰੂ ਗੈਸ ਦਾ ਗੋਲਾ ਤੇ ਜਿਹੜੇ ਦੂਜੇ ਜਿਹੜੇ ਗੋਲੇ ਆ ਉਹ ਛੱਡੇ ਜਾ ਰਹੇ ਆ। ਹਜੇ ਵੀ ਜਿਹੜੇ ਆ ਉਹ ਅੱਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਚਲਾਏ ਜਾ ਰਹੇ ਆ। ਰਾਤ ਦੇ ਨੌ ਵਜੇ ਦੇ ਜਿਹੜੇ ਇਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਦੇਖੋ, ਹਜੇ ਵੀ ਰਾਤ ਦੇ ਨੌ ਵਜੇ ਵੀ ਇਹ ਗੋਲੇ ਦਾਗੇ ਜਾ ਰਹੇ ਆ।
ਬੈਰੀਕੇਡ ਵੀਰੇ ਦੋ ਰਹਿ ਰਹੇ ਨੇ ਸਿਰਫ।
ਜਦੋਂ ਕਾਰਗਿਲ ਦੇ ਵਿੱਚ ਸਾਡੇ ਉੱਥੇ ਲੜਾਈ ਹੋਈ ਹੈ, ਹੈਂ ਕਾਰਗਿਲ 'ਚ ਇੰਨੇ ਤਾਂ ਗੋਲੇ ਉੱਥੇ ਚੱਲੇ ਉਸ ਟਾਈਮ।
ਰਾਤ ਦੇ ਨੌ ਵੱਜ ਚੁੱਕੇ ਨੇ, ਅਸੀਂ shambhu barrier ਤੇ ਆ ਤੇ ਨੌਜਵਾਨ ਬਿਲਕੁਲ ਪੁਲਿਸ ਦੇ ਸਾਹਮਣੇ ਭੰਗੜਾ ਪਾ ਰਹੇ ਨੇ ਟਰੈਕਟਰ ਉੱਪਰ ਡੈਕ ਉੱਪਰ ਗਾਣਾ ਲਾ ਕੇ। ਦੂਜੇ ਪਾਸੇ ਪੁਲਿਸ ਅੱਥਰੂ ਗੈਸ ਦੇ ਗੋਲੇ ਹਜੇ ਵੀ ਦਾਗ ਰਹੀ ਆ, ਹਜੇ ਵੀ ਪੁਲਿਸ ਅੱਥਰੂ ਗੈਸ ਦੇ ਗੋਲੇ ਦਾਗ ਰਹੀ ਆ ਤੇ ਨੌਜਵਾਨ ਜਿਹੜੇ ਆ ਉਹ ਗੀਤਾਂ ਤੇ ਟਰੈਕਟਰ ਦੇ ਡੈਕ ਲਾ ਕੇ ਭੰਗੜੇ ਪਾ ਰਹੇ ਨੇ। ਤੁਸੀਂ ਦੇਖੋ ਇਹ ਤਸਵੀਰ ਆ, ਰਾਤ ਦੇ ਸਵਾ ਨੌ ਵੱਜ ਚੁੱਕਾ shambhu barrier ਤੇ ਤੇ ਹਜੇ ਵੀ ਜੋਸ਼ ਪੂਰਾ ਹੈ ਕਿਸਾਨਾਂ ਦੇ ਵਿੱਚ। ਦੂਸਰੇ ਪਾਸੇ ਪੁਲਿਸ ਲਗਾਤਾਰ ਉਕਸਾ ਰਹੀ ਹੈ ਨੌਜਵਾਨਾਂ। ਤੁਸੀਂ ਵੇਖੋ ਕਿਸ ਤਰੀਕੇ ਨਾਲ ਭੰਗੜਾ ਪੈ ਰਿਹਾ। ਰਾਤ ਦੇ ਨੌ ਵਜੇ shambhu barrier ਤੇ ਪੁਲਿਸ ਗੋਲੇ ਦਾਗ ਰਹੀ ਆ ਤੇ ਨੌਜਵਾਨ ਜਿਹੜੇ ਆ ਉਹ ਭੰਗੜੇ ਪਾ ਰਹੇ ਆ ਟਰੈਕਟਰ ਦੇ ਡੈਕ ਲਾ ਕੇ। ਤੁਸੀਂ ਵੇਖੋ ਦਿੱਲੀ ਨੱਪਣ ਦੀਆਂ ਗੱਲਾਂ ਹੋ ਰਹੀਆਂ ਨੇ ਉਹਨਾਂ ਗੀਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿ ਸਪਿਰਿਟ ਆਏ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਲੜਨ ਦਾ ਸਪਿਰਿਟ ਹਮੇਸ਼ਾ ਹੀ ਰਿਹਾ, ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਦਿੱਲੀ ਨਾਲ ਕਦੋਂ ਟੱਕਰ ਲਈ ਜਾਵੇ, ਆਪਦੇ ਹੱਕਾਂ ਲਈ ਲੜਿਆ ਜਾਵੇ। ਇਹਦੇ ਲਈ ਉਹ ਪਿੱਛੇ ਨਹੀਂ ਹਟਦੇ, ਡਰਦੇ ਨਹੀਂ। ਅੱਜ ਜਿਵੇਂ ਦਾ ਨੌਜਵਾਨਾਂ ਨੇ ਰੌਂ ਵਿਖਾਇਆ, ਜਿਵੇਂ ਬੈਰੀਕੇਡ ਚੱਕੇ ਨੇ, ਪੱਟੇ ਨੇ, ਤਾਰਾਂ ਪੱਟੀਆਂ ਨੇ, ਗੋਲੀਆਂ ਦਾ ਸਾਹਮਣਾ ਕੀਤਾ, ਡਰੋਨ ਵੱਲੋਂ ਸੁੱਟੇ ਅੱਥਰੂ ਗੋਲ ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਕੀਤਾ, ਪਰ ਫੇਰ ਵੀ ਸ਼ਾਮ ਦੇ ਵੇਲੇ ਉਹ ਭੰਗੜਾ ਪਾ ਕੇ ਇੰਜੋਏ ਵੀ ਜਿਹੜਾ ਉਹ ਨਾਲ ਦੀ ਨਾਲ ਕਰ ਰਹੇ ਨੇ ਤੇ ਹਜੇ ਵੀ ਉਹ ਪੁਲਿਸ ਨਾਲ ਟੱਕਰ ਲੈਣ ਲਈ ਤਿਆਰ ਨੇ, ਕੋਸ਼ਿਸ਼ ਕਰ ਰਹੇ ਨੇ। ਤੇ ਦੁਬਾਰਾ ਤੋਂ ਇੱਕ ਜਿਹੜਾ ਅੱਥਰੂ ਗੈਸ ਦਾ ਗੋਲਾ ਜਿਹੜਾ ਉਹ ਛੱਡਿਆ ਗਿਆ। ਤੁਸੀਂ ਵੇਖੋ, ਤੁਸੀਂ ਵੇਖੋ ਕਿ ਰਾਤ ਦੇ ਸਵਾ ਅੱਠ ਵਜੇ ਵੀ ਅੱਥਰੂ ਗੈਸ ਦਾ ਗੋਲਾ ਤੇ ਜਿਹੜੇ ਦੂਜੇ ਜਿਹੜੇ ਗੋਲੇ ਆ ਉਹ ਛੱਡੇ ਜਾ ਰਹੇ ਆ। ਹਜੇ ਵੀ ਜਿਹੜੇ ਆ ਉਹ ਅੱਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਚਲਾਏ ਜਾ ਰਹੇ ਆ। ਰਾਤ ਦੇ ਨੌ ਵਜੇ ਦੇ ਜਿਹੜੇ ਇਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਰਾਤ ਸਵਾ ਨੌ ਵਜੇ ਵੀ ਪੁਲਿਸ ਰੁਕ ਨਹੀਂ ਰਹੀ। ਸਵੇਰੇ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਅੱਥਰੂ ਗੈਸ ਦੇ ਗੋਲੇ ਜਿਹੜੇ ਚਲਾਏ ਜਾ ਰਹੇ ਆ, ਹਜੇ ਵੀ ਗੋਲੇ ਜਿਹੜੇ ਆ ਉਹ ਚੱਲ ਰਹੇ ਆ। ਨੌਜਵਾਨ ਭੰਗੜਾ ਪਾ ਰਹੇ ਸੀਗੇ, ਭੰਗੜੇ ਪਾ ਰਹੇ ਨੌਜਵਾਨਾਂ ਤੇ ਅੱਥਰੂ ਗੈਸ ਦਾ ਗੋਲਾ ਜਿਹੜਾ ਪੁਲਿਸ ਨੇ ਚਲਾਇਆ। ਇੱਕ ਹੋਰ ਜਿਹੜਾ ਗੋਲਾ ਉਹ ਦਾਗਿਆ ਗਿਆ, ਉਹ ਵੇਖੋ ਬਿਲਕੁਲ ਕਿਸਾਨ ਦੇ ਪੈਰਾਂ ਦੇ ਵਿੱਚ ਉਹ ਗੋਲਾ ਜਿਹੜਾ ਉਹ ਦਾਗਿਆ ਗਿਆ। ਇਹ ਜਿਹੜਾ ਇਹ ਦੇਖੋ ਹਜੇ ਵੀ ਰਾਤ ਦੇ ਨੌ ਵਜੇ ਵੀ ਇਹ ਗੋਲੇ ਦਾਗੇ ਜਾ ਰਹੇ ਆ। ਇੱਕ ਹੋਰ ਗੋਲਾ ਜਿਹੜਾ ਉਹ ਦਾਗਿਆ ਗਿਆ। ਹਜੇ ਵੀ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਸਪਿਰਿਟ ਹਜੇ ਵੀ ਠਾਠਾ ਮਾਰਿਆ, ਨੌਜਵਾਨ ਹਜੇ ਵੀ ਉਹ ਦਬ ਨਹੀਂ ਰਹੇ। ਇਹ ਰਾਤ ਸਾਢੇ ਨੌ ਵਜੇ ਦੀਆਂ ਤਸਵੀਰਾਂ ਨੇ। ਹਜੇ ਵੀ ਨੌਜਵਾਨ ਟਰੈਕਟਰ ਤੇ ਡੈਕ ਲਾ ਕੇ ਪੁਲਿਸ ਮੂਹਰੇ ਨੱਚ ਕੇ ਵਾਪਸ ਜਾ ਰਹੇ ਨੇ। ਪੁਲਿਸ ਅਥਰੂ ਗੈਸ ਹਜੇ ਵੀ ਸੁੱਟ ਰਹੀ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਅਥਰੂ ਗੈਸ ਜਿਹੜਾ ਉਹ ਲੋਕਾਂ ਤੇ ਚੜ ਰਿਹਾ। ਦੇਖੋ, ਬਿਲਕੁਲ ਹੀ ਜਿਹੜਾ ਤਾਜ਼ੀਆਂ ਤਸਵੀਰਾਂ ਜਿਹੜੀਆਂ ਨੇ ਚੱਲਦੀ ਰਿਪੋਰਟਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੋਲੇ ਹਜੇ ਵੀ ਚੱਲ ਰਹੇ ਨੇ।
बजे का वक्त जो है इस वक्त वो हो चुका है, तो कैसे जो है वो गोले दागे जा रहे हैं उसकी तस्वीरें भी हम आप लोगों को दिखा रहे हैं shambhu border से।
ਤਸਵੀਰਾਂ ਨੇ ਰਾਤ ਦੇ ਸਾਢੇ ਨੌ ਵਜੇ, ਸਵਾ ਨੌ ਵਜੇ ਸ਼ੰਭੂ ਬਾਰਡਰ ਤੋਂ।
दस बजे का वक्त जो है इस वक्त
ਪੱਕੀ ਗੋਲੀਆਂ ਚੱਲ ਰਹੀਆਂ ਭਰਾਵੋ, ਪੱਕੀਆਂ ਪੱਕੀ ਗੋਲੀਆਂ ਚੱਲ ਰਹੀਆਂ ਨੇ ਭਰਾਵੋ, ਪੱਕੀ ਗੋਲੀਆਂ ਚੱਲ ਰਹੀਆਂ ਨੇ।
ਹਾਂਜੀ,
ਇਸ ਗੱਲੇ ਗੋਲੇ ਨਹੀਂ ਛੱਡਦੇ ਯਾਰੇ, ਬੁਰਾ ਹਾਲ ਕਰਦਾ ਜੱਟਾਂ ਇਹਨਾਂ ਨੇ। ਇਹਨਾਂ ਦਾ ਭੈਣ ਪੰਜਾਬ ਦਾ ਨਾ ਜਿੱਦਾਂ ਪਾਕਿਸਤਾਨ ਨਾਲ ਬਾਰਡਰ ਹੁੰਦਾ, ਉਹ ਤੋਂ ਨਾਲ ਵੱਧ ਬਣਾਤਾ ਇਹਨਾਂ ਨੇ।
ਹੁਣ ਤੁਹਾਡਾ ਕੀ ਪ੍ਰੋਗਰਾਮ ਆ ਜੀ? ਰਾਤ ਦੇ ਸਵਾ ਨੌ ਹੋ ਗਏ ਨੇ।
ਰਾਤ ਦੇ ਸਵਾ ਨੌ ਕੋਈ ਰੋਟੀ ਪਾਣੀ ਖਾ ਰਹੇ ਨੇ ਆਰਾਮ ਨਾਲ, ਦੇਖਦੇ ਇਹਨਾਂ ਨੂੰ ਫਿਰ ਕੋਈ ਚੱਕਰ ਨਹੀਂ। ਕਿੰਨਾ ਚਿਰ ਰੋਕ ਲੈਣਗੇ, ਇੱਕ ਦਿਨ ਦੋ ਦਿਨ ਕਿੰਨਾ ਦਿਨ ਰੋਕ ਲੈਣਗੇ। ਹੋਰ ਲੋਕੀ ਤਾਂ ਪਰੇਸ਼ਾਨ ਨੇ, ਜਿਹੜੇ ਪਰੇਸ਼ਾਨ ਨੇ ਸਾਰੇ ਇੱਥੇ ਆਣਗੇ ਯਾਰ। ਕਿਸਾਨਾਂ ਬਿਨਾਂ ਕੌਣ ਆ, ਕਿਹਦਾ ਕੌਣ ਢਿੱਡ ਭਰ ਲੇਗਾ ਕਿਸਾਨਾਂ ਬਿਨਾਂ? ਕਿਸਾਨਾਂ ਬਿਨਾਂ ਕੀ ਚੱਲ ਜੇਗਾ ਆਪਣਾ ਇੰਡੀਆ ਦਾ?
कितनी बैरी कितने बैरिकेड जो है वो किसानों के द्वारा तोड़े गए?
ਬੈਰੀਕੇਡ ਵੀਰੇ ਦੋ ਰਹਿ ਰਹੇ ਨੇ ਸਿਰਫ, ਦੋ ਬੈਰੀਕੇਡ ਰਹਿ ਰਹੇ ਨੇ ਬਸ।
सिर्फ दो बैरिकेड बचे हैं अभी।
ਉਹਨਾਂ ਵੀ ਬਸ ਲਾ ਲਓ, ਇੱਕ ਫੌਜੀ ਵੀ ਨਹੀਂ ਕਹਿ ਸਕਦੇ ਸੀ, ਆਰ ਐਸ ਐਸ ਵਾਲੇ ਖੜੇ ਨੇ ਬਸ। ਪੱਕੀ ਗੋਲੀਆਂ ਚੱਲ ਰਹੀਆਂ, ਸਾਰਾ ਕੁਝ ਹੋ ਰਿਹਾ, ਕੋਈ ਚੱਕਰ ਨਹੀਂ, ਸਾਰੇ ਤੋੜ ਕੇ ਜਾਵਾਂਗੇ ਯਾਰ, ਜਿਹਦੇ ਲਈ ਜਿੱਤ ਕੇ ਜਾਵਾਂਗੇ ਦੁਬਾਰ ਤੋਂ ਯਾਰ, ਕੋਈ ਚੱਕਰ ਨਹੀਂ।
ਹਾਂ, ਜਿੱਤ ਕੇ ਜਾਵਾਂਗੇ ਬਾਈ ਯਾਰ, ਕੋਈ ਚੱਕਰ ਨਹੀਂ। ਹੁਣ ਤਾਂ ਭੇਤ ਆ ਗਿਆ ਸਾਨੂੰ, ਹੁਣ ਤਾਂ ਭੇਤ ਆ ਗਿਆ।
ਕਿਸਾਨ ਏਕਤਾ ਜਿੰਦਾਬਾਦ ਆ ਵੀਰੇ। ਅੰਬਾਲਾ ਅੰਬਾਲੇ ਤੋਂ ਅਸੀਂ।
ਬਾਈ ਜੀ, ਇੱਧਰ ਦੇਖੋ ਇੱਕ ਮਿੰਟ। ਅਸੀਂ ਫੌਜੀ, ਅਸੀਂ ਰਿਟਾਇਰਡ ਫੌਜੀ ਬੰਦੇ ਆ।
ਲੈ ਵੀਰੇ, ਲੈ ਵੀਰੇ ਆ ਫੜੋ।
ਜੋ ਇਹ ਇਹ ਕੰਮ ਕਰਦੇ ਇਹ ਗਲਤ ਆ, ਜੋ ਇਹ ਕੰਮ ਕਰਦੇ ਨੇ ਗਲਤ ਆ, ਠੀਕ ਹੈ ਨਾ?
ਆ ਫੜ ਵੀਰੇ।
ਅਸੀਂ ਦੇਖੋ, ਮੇਰੀ ਗੱਲ ਸੁਣੋ, ਅਸੀਂ ਬਾਰਡਰ ਤੇ ਰਹੇ ਜੇ, ਸਾਡੇ ਅੱਥਰੂ ਪਾਏ ਜਾ ਰਹੇ, ਇਹ ਗਲਤ ਆ। ਜੇ ਲੜਨਾ ਸਿੱਧਾ ਐਲਾਨ ਕਰ ਦੋ, ਐਨੀ ਨੋ ਪ੍ਰੋਬਲਮ ਯਾਰ, ਸਾਨੂੰ ਲੜਨਾ ਆਉਂਦਾ, ਸਾਨੂੰ ਲੜਨਾ ਹੀ, ਸਾਨੂੰ ਮਰਨਾ ਵੀ ਆਉਂਦਾ ਹੈ। ਸਾਨੂੰ ਸ਼ਹੀਦੀਆਂ ਪਹਿਲਾਂ ਨੇ, ਮੌਤ ਤਾਂ ਕਬੂਲ ਆ ਤੇ ਪਰ ਜੋ ਇਹ ਬੰਦੇ ਕਰ ਰਹੇ ਨੇ ਇਦਾਂ, ਇਹ ਗਲਤ ਹੈ। ਇੰਨੇ ਦਾ ਇੰਨਾ ਸਾਡੇ ਜਦੋਂ ਕਾਰਗਿਲ ਲੜਾਈ 'ਚ, ਮੈਂ ਉਸ ਟਾਈਮ ਸੀਗਾ ਫੌਜ 'ਚ, ਜਦੋਂ ਕਾਰਗਿਲ ਦੇ ਵਿੱਚ ਸਾਡੇ ਉੱਥੇ ਲੜਾਈ ਹੋਈ ਹੈ ਹੈਂ ਕਾਰਗਿਲ 'ਚ, ਇੰਨੇ ਤਾਂ ਗੋਲੇ ਉੱਥੇ ਚੱਲੇ ਉਸ ਟਾਈਮ। ਜਿੱਦਾਂ ਗੋਲੇ ਮਾਰਦੇ ਨੇ, ਇਹਨਾਂ ਦੇ ਪੱਲੇ ਵੀ ਕੀ ਹੈ ਫਿਰ? ਜੇ ਐਡੀ ਗੱਲ ਸਾਨੂੰ ਪੰਜਾਬ ਨੂੰ ਅਲੱਗ ਕਰ ਦੋ, ਐਨੀਵੇ ਨੋ ਪ੍ਰੋਬਲਮ, ਸਾਡਾ ਪੰਜਾਬ ਅਲੱਗ ਹੋ ਗਿਆ ਨਾ। ਜੇ ਉਹ ਲਾਲ ਕਿਲੇ ਦੇ ਅਫਗਾਨੀ ਸਰਦਾਰ ਨਾ ਚੜਿਆ, ਚੌਵੀਆਂ ਘੰਟੇ ਸਾਡੇ ਮੂੰਹ ਤੇ ਥੁੱਕ ਤੁਸੀਂ, ਅਸੀਂ ਕਹਿਣ ਨੂੰ ਤਿਆਰ ਆ। ਜੇ ਇਹਨਾਂ ਦੇ ਪੱਲੇ ਇੰਨੀ ਤਾਕਤ ਆ, ਸਾਡੇ ਪੰਜਾਬ ਨੂੰ ਵੱਖਰਾ ਕਰ ਦਿਓ ਭਾਈ, ਐਨੀਵੇ ਕੋਈ ਗੱਲ ਨਹੀਂ ਹੈ, ਅਸੀਂ ਅਲੱਗ ਹੋਣ ਨੂੰ ਤਿਆਰ ਹੈ, ਠੀਕ ਹੈ ਨਾ? ਪਰ ਜੇ ਸਰਕਾਰਾਂ ਜੇ ਇਦਾਂ ਨਹੀਂ ਵੀ ਇਦਾਂ ਨਿਹੱਥਿਆਂ ਦੇ ਵਾਰ ਕਰਨਾ ਗਲਤ ਆ।
ਇਹ ਬਹੁਤ ਗਲਤ ਹੈ।
किस किस चीज के साथ वार किए जा रहे हैं?
ਬਾਹਰ ਦੇ ਕੈਸੇ ਪੂਰੇ ਰੀਜਨਲ ਬੰਬ ਚਲਾ ਰਹੇ ਨੇ, ਗ੍ਰਨੇਡ ਚਲਾ ਰਹੇ ਹੈ, ਹੈਂ ਅਥਰੂ ਗੈਸ।
ਸਿੱਧੀ ਗੋਲੀਆਂ ਵੀ ਮਾਰ ਰਹੇ।
ਦੇਖੋ ਸਾਡੀ ਅੱਖਾਂ 'ਚ ਕੀ ਹੋਇਆ, ਗੋਲੇ, ਅਥਰੂ ਗੈਸ ਦੇ ਗੋਲੇ, ਚਲੋ ਕੋਈ ਗੱਲ ਨਹੀਂ, ਉਹ ਨਾਰਮਲ ਚੀਜ਼ਾਂ ਨੇ, ਪਰ ਜਦੋਂ ਇਦਾਂ ਇਹ ਸਿੱਧੇ ਗੋਲੀਆਂ, ਪਲਾਸਟਿਕ ਦੀ ਗੋਲੀਆਂ ਦੇਖੋ ਸਾਡੇ ਵੱਜੀਆਂ ਨੇ। ਸ਼ਾਇਦ ਤੁਹਾਨੂੰ ਮੇਰੇ ਵੱਜੀ ਨਿਸ਼ਾਨ ਵੀ ਦਿਖਾ ਦਿੰਦਾ।
ਐਸ ਐਲ ਆਰ ਦੇ ਫਾਇਰ ਹੈ ਜੀ, ਤਿੰਨ ਸੌ ਪੰਦਰਾਂ ਦੇ ਫਾਇਰ।
ਹਾਂ ਸਾ- ਜੇ ਸਾਨੂੰ ਜੇ ਸਾਨੂੰ ਚਲਾਣੀ ਆਉਂਦੀ ਹੈ, ਸਾਨੂੰ ਇਹ ਤੋਂ ਵਧੀਆ ਚਲਾਉਣੀ ਆਉਂਦੀ ਹੈ। ਤੇ ਆਹ ਦੇਖੋ, ਮੈਂ ਜੇ ਮੈਂ ਇੱਕ ਫੌਜੀ, ਜੇ ਸਾਨੂੰ ਇਹ
तो ये देख सकते हैं आप लोग, देखिए कैसे निशान निशान जो है वो कैसे लगे हुए हैं, सीधे जो है वो
ਸਰ ਹਮਾਰੇ
ਸਾਨੂੰ ਸਾਡੀ ਇੱਕ ਮੇਰੀ ਗੱਲ ਸੁਣੋ, ਅਸੀਂ ਕਹਿੰਦੇ ਆ, ਮੈਂ ਇੱਕ ਵਾਰੀ ਪਹਿਲਾਂ ਵੀ ਇਸ ਦਿੱਤਾ ਸੀ ਸੰਘਰਸ਼ ਤੇ ਉਹ ਆਪਣਾ ਇਹ ਬਿਆਨ, ਜੇ ਸਾਨੂੰ ਉਹ ਦੇਸ਼ ਤੇ ਗੋਲੀ ਚਲਾਣੀ, ਸਾਨੂੰ ਇੱਧਰ ਵੀ ਚਲਾਉਣੀ ਆਉਂਦੀ ਹੈ।
गोलियां जो है वो चलाई गई हैं। आरोप जो है वो किसानों के द्वारा जरूर लगाए जा रहे हैं। देखिए
ਜੇ ਅਸੀਂ ਇੱਧਰ ਨੂੰ ਮੂੰਹ ਕਰਤਾ ਹਥਿਆਰਾਂ ਦਾ, ਫਿਰ ਇਹਨਾਂ ਨੂੰ ਔਖਾ ਹੋ ਜਾਊਗਾ ਕੰਮ।
ਪਹਿਲਾਂ ਹੀ ਅੱਤਵਾਦੀ ਕਹਿੰਦੇ ਆ ਸਾਨੂੰ।
ਸਾਨੂੰ ਪਹਿਲਾਂ ਅੱਤਵਾਦੀ ਕਿ ਅੱਤਵਾਦੀ ਅਸੀਂ ਹੈਗੇ, ਅਸੀਂ ਬਣ ਕੇ ਦਿਖਾਵਾਂਗੇ ਫਿਰ।
ਅੱਤਵਾਦੀ ਕਹਿੰਦੇ ਨੇ ਪਹਿਲਾਂ। ਜੇ ਬਣ ਗਏ ਫਿਰ ਸਾਨੂੰ ਤਾਂ ਹੁਣ।
ਅਸੀਂ ਗੁਰੂ ਦੇ ਸਿੱਖ ਹੈ, ਸਾਡੇ ਮਹਾਰਾਜ ਨੂੰ ਕਿਹਾ ਉਹ ਕਰਨਾ। ਆਹ ਦੇਖੋ, ਇਦਾਂ ਅਸੀਂ ਸਵੇਰ ਦੇ ਬੋਲੇ ਆ, ਦਸ ਵਜੇ ਦੀ ਇੱਕ ਮਿੰਟ ਵਾਸਤੇ ਫਾਇਰਿੰਗ ਬੰਦ ਨਹੀਂ ਹੋਈ, ਠੀਕ ਹੈ ਨਾ? ਪਰ ਸਾਨੂੰ ਸਾਰੇ ਕੰਮ ਕਰਨੇ ਆਉਂਦੇ। ਇਹ ਕੀ ਚੀਜ਼ ਇੱਕ ਮਿੰਟ ਦਾ ਕੰਮ ਨਹੀਂ, ਇੱਕ ਮਿੰਟ ਓਨਲੀ, ਇੱਕ ਮਿੰਟ ਬਸ, ਸਾਨੂੰ ਇੱਕ ਮਿੰਟ ਦਿਓ।
ਓਨਲੀ ਇੱਕ ਮਿੰਟ, ਹਾਂ, ਇੱਕ ਮਿੰਟ ਚਾਹੀਦਾ ਹੈ।
ਇਹਨੂੰ ਅਸੀਂ ਧੱਕੇ ਮਾਰ ਮਾਰ ਤੋੜ ਦਾਂਗੇ। ਹੱਡੀ ਹੱਡੀਆਂ ਸਾਡੇ ਸਰਦਾਰਾਂ ਦੀ ਜਾਨ ਆ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਡੀ ਇੰਨੀ ਕਿਰਪਾ। ਇਹਨਾਂ ਨੂੰ ਕੀ ਪਤਾ ਇਹ ਕੀ ਚੀਜ਼ ਨੇ, ਭੇਡਾਂ ਨੇ ਇਹ ਭੇਡਾਂ।
तो ये।